ਸਰ, ਕੀ ਨਾਮ ਹੈ ਤੁਹਾਡਾ ਅੱਜ?
ਮੇਰਾ ਨਾਮ ਮਨਮੋਹਨ ਸਿੰਘ, ਸਾਬਕਾ ਸਰਪੰਚ ਹੈ।
ਮੈਡਮ ਅੱਜ ਆਏ ਸੀ, ਕਿੱਦਾਂ ਦਾ ਰਿਹਾ ਜੀ?
ਬਹੁਤ ਵਧੀਆ ਜੀ, ਉਹ ਵੈਸੇ ਹੀ ਬਹੁਤ ਅੱਛੇ ਇਨਸਾਨ ਨੇ। ਮੈਂ ਦੇਖਿਆ ਉਹਨਾਂ ਦੀਆਂ ਪਹਿਲਾਂ ਵੀ, ਉਹਨਾਂ ਦੇ ਜਿਹੜੇ ਘਰ ਵਾਲੇ ਨੇ, ਉਹਨਾਂ ਦੀ ਜਿੱਤ ਵਿੱਚ ਵੀ ਇਹਨਾਂ ਦਾ ਬੜਾ ਵੱਡਾ ਸਹਿਯੋਗ ਹੁੰਦਾ। ਹਾਂਜੀ।
ਕਿੱਦਾਂ ਦਾ ਹੁੰਗਾਰਾ ਚੋਣ ਮੁਹਿੰਮ ਨੂੰ ਮਿਲਿਆ ਜੀ?
ਬਹੁਤ ਬਹੁਤ ਵਧੀਆ ਹੁੰਗਾਰਾ। ਸਾਡੀਆਂ ਮਾਵਾਂ ਭੈਣਾਂ ਸਾਰੀਆਂ ਕਦੇ ਅਸੀਂ ਤਾਂ ਰਿਸਪੈਕਟ ਕਰੀਦੀ ਹਰ ਇੱਕ ਦੀ, ਹਰ ਇੱਕ ਦੀ।
ਕੌਣ ਲੜ ਰਿਹਾ ਜੀ ਸਰਪੰਚ ਦੇ ਵੱਲੋਂ ਇਸ ਵਾਰੀ ਤੁਹਾਡੇ?
ਸਰਪੰਚੀ ਵੱਲੋਂ ਜੀ ਸਾਡੇ ਬਲਾਕ ਸੰਮਤੀ ਮੈਂਬਰ ਆ ਬੇਟੀ, ਉਹ ਐਤਕੀ ਸਰਪੰਚੀ ਲੜ ਰਹੀ।
ਨਾਮ ਕੀ ਹੈ ਜੀ?
ਹਾਂਜੀ।
ਕਿੱਦਾਂ ਦਾ ਪਿੰਡ 'ਚ ਕੀ ਵਿਕਾਸ ਕੀ ਨਹੀਂ ਹੋਇਆ ਜੀ, ਕਿੰਨੀ ਦੇਰ ਹੋ ਗਈ?
ਬੜਾ ਵਿਕਾਸ ਹੋਇਆ। ਪਿਛਲੀ ਵਾਰੀ ਵੀ ਸਾਡਾ ਭਤੀਜਾ ਹੀ ਸੀ ਗੁਰਜੀਤ।
ਪਰਮਜੀਤ ਕੌਰ, ਪਰਮਜੀਤ।
ਪਰਮਜੀਤ। ਬੜੀ ਵੱਡੀ ਸਾਡੇ ਤੇ ਮੁਸੀਬਤ ਵੀ ਆ ਗਈ ਸੀ, ਦੋ ਮਰਡਰ ਸਾਡੇ ਬੰਦਿਆਂ ਦੇ ਹੋ ਗਏ ਸੀ, ਸਰਪੰਚ ਦੇ ਭਰਾ ਦਾ ਤੇ ਉਹਦਾ, ਪਰ ਫੇਰ ਵੀ ਉਸ ਇਨਸਾਨ ਨੇ ਪਾਸਾ ਨਹੀਂ ਵਟਿਆ। ਸਾਢੇ 18, 20 ਕਰੋੜ ਰੁਪਈਆ ਪਿੰਡ ਲੱਗਿਆ, ਸਾਰਾ ਕੁਝ ਬਣਿਆ ਪਿਆ, ਸੜੀ ਜਾਂਦਾ, ਕੋਈ ਬੋਲੀ ਤੇ ਨਹੀਂ ਚੜ੍ਹਨ ਦਿੰਦਾ। ਕੀ ਕਰੀਏ?
ਆਮ ਆਦਮੀ ਪਾਰਟੀ ਸਰਕਾਰ ਵਿਕਾਸ ਨਹੀਂ ਕਰਾ ਰਹੀ ਪਿੰਡਾਂ 'ਚ?
ਉਹ ਤਾਂ ਦੇਖਿਆ ਹੀ ਨਹੀਂ ਕਦੇ ਜੀ, ਤੁਸੀਂ ਵਿਕਾਸ ਦੀ ਗੱਲ ਕਰਦੇ, ਸਾਨੂੰ ਤਾਂ ਕਦੇ ਦੇਖਿਆ ਹੀ ਨਹੀਂ। 2,15,000 ਰੁਪਈਏ ਦੇ ਉੱਤੇ ਸਾਡਾ ਮੈਰਿਜ ਪੈਲੇਸ ਚੜ੍ਹਦਾ ਸੀ, ਜਿਹੜੀ ਇਹਨਾਂ ਵਾਸਤੇ 20,000 ਰੁਪਈਆ, ਸਾਡੇ ਵਾਸਤੇ 40,000 ਰੁਪਈਆ ਫੀਸ ਆ ਉਹਦੀ ਪਿੰਡ ਦੀ ਵਿਆਹ ਦੀ। ਐਡਾ ਵੱਡਾ 1400-1500 ਬੰਦੇ ਦਾ ਉੱਥੇ ਇੰਤਜ਼ਾਮ ਆ, ਅੱਠ ਬੈੱਡਰੂਮ ਬਣਾਏ ਨੇ ਵੱਡੇ, ਨਾਲ ਅਟੈਚ ਬਾਥਰੂਮ, ਦੋ ਰਸੋਈਆਂ, ਦੋ ਵਿਆਹ ਇਕੱਠੇ ਹੋ ਸਕਦੇ ਨੇ, ਪਰ ਉਹਦੀ ਬੋਲੀ ਚੜ੍ਹਨ ਨਹੀਂ ਦਿੰਦੇ।
ਵੋਟਰਾਂ ਨੂੰ, ਪਿੰਡਾਂ ਨੂੰ ਕੀ ਅਪੀਲ ਹੈ?
ਇਹਨਾਂ ਨੂੰ ਤਾਂ ਅਪੀਲ ਹਰ ਵਾਰੀ ਕਰੀ, ਬਹੁਤ ਸਾਥ ਦਿੰਦੇ ਆ ਸਾਡਾ ਹਰ ਵਾਰੀ। ਹਾਂ, ਦੋ ਵਾਰੀ ਪਹਿਲਾਂ ਵੀ ਬਣ ਚੁੱਕਿਆ, ਤੀਜੀ ਵਾਰੀ।
ਠੀਕ ਹੈ ਸਰ, ਕੀ ਨਾਮ ਹੈ ਤੁਹਾਡਾ ਅੱਜ?
ਮੇਰਾ ਨਾਮ ਮਨਮੋਹਨ ਸਿੰਘ, ਸਾਬਕਾ ਸਰਪੰਚ ਹੈ।
ਮੈਡਮ ਅੱਜ ਆਏ ਸੀ, ਕਿੱਦਾਂ ਦਾ ਰਿਹਾ ਜੀ?
ਬਹੁਤ ਵਧੀਆ ਜੀ, ਉਹ ਵੈਸੇ ਹੀ ਬਹੁਤ ਅੱਛੇ ਇਨਸਾਨ ਨੇ। ਮੈਂ ਦੇਖਿਆ ਉਹਨਾਂ ਦੀਆਂ ਪਹਿਲਾਂ ਵੀ, ਉਹਨਾਂ ਦੇ ਜਿਹੜੇ ਘਰ ਵਾਲੇ ਨੇ, ਉਹਨਾਂ ਦੀ ਜਿੱਤ ਵਿੱਚ ਵੀ ਇਹਨਾਂ ਦਾ ਬੜਾ ਵੱਡਾ ਸਹਿਯੋਗ ਹੁੰਦਾ। ਹਾਂਜੀ।
ਕਿੱਦਾਂ ਦਾ ਹੁੰਗਾਰਾ ਚੋਣ ਮੁਹਿੰਮ ਨੂੰ ਮਿਲਿਆ ਜੀ?
ਬਹੁਤ ਬਹੁਤ ਵਧੀਆ ਹੁੰਗਾਰਾ। ਸਾਡੀਆਂ ਮਾਵਾਂ ਭੈਣਾਂ ਸਾਰੀਆਂ ਕਦੇ ਅਸੀਂ ਤਾਂ ਰਿਸਪੈਕਟ ਕਰੀਦੀ ਹਰ ਇੱਕ ਦੀ, ਹਰ ਇੱਕ ਦੀ।
ਕੌਣ ਲੜ ਰਿਹਾ ਜੀ ਸਰਪੰਚ ਦੇ ਵੱਲੋਂ ਇਸ ਵਾਰੀ ਤੁਹਾਡੇ?
ਸਰਪੰਚੀ ਵੱਲੋਂ ਜੀ ਸਾਡੇ ਬਲਾਕ ਸੰਮਤੀ ਮੈਂਬਰ ਆ ਬੇਟੀ, ਉਹ ਐਤਕੀ ਸਰਪੰਚੀ ਲੜ ਰਹੀ।
ਨਾਮ ਕੀ ਹੈ ਜੀ?
ਹਾਂਜੀ।
ਕਿੱਦਾਂ ਦਾ ਪਿੰਡ 'ਚ ਕੀ ਵਿਕਾਸ ਕੀ ਨਹੀਂ ਹੋਇਆ ਜੀ, ਕਿੰਨੀ ਦੇਰ ਹੋ ਗਈ?
ਬੜਾ ਵਿਕਾਸ ਹੋਇਆ। ਪਿਛਲੀ ਵਾਰੀ ਵੀ ਸਾਡਾ ਭਤੀਜਾ ਹੀ ਸੀ ਗੁਰਜੀਤ।
ਪਰਮਜੀਤ ਕੌਰ, ਪਰਮਜੀਤ।
ਪਰਮਜੀਤ। ਬੜੀ ਵੱਡੀ ਸਾਡੇ ਤੇ ਮੁਸੀਬਤ ਵੀ ਆ ਗਈ ਸੀ, ਦੋ ਮਰਡਰ ਸਾਡੇ ਬੰਦਿਆਂ ਦੇ ਹੋ ਗਏ ਸੀ, ਸਰਪੰਚ ਦੇ ਭਰਾ ਦਾ ਤੇ ਉਹਦਾ, ਪਰ ਫੇਰ ਵੀ ਉਸ ਇਨਸਾਨ ਨੇ ਪਾਸਾ ਨਹੀਂ ਵਟਿਆ। ਸਾਢੇ 18, 20 ਕਰੋੜ ਰੁਪਈਆ ਪਿੰਡ ਲੱਗਿਆ, ਸਾਰਾ ਕੁਝ ਬਣਿਆ ਪਿਆ, ਸੜੀ ਜਾਂਦਾ, ਕੋਈ ਬੋਲੀ ਤੇ ਨਹੀਂ ਚੜ੍ਹਨ ਦਿੰਦਾ। ਕੀ ਕਰੀਏ?
ਆਮ ਆਦਮੀ ਪਾਰਟੀ ਸਰਕਾਰ ਵਿਕਾਸ ਨਹੀਂ ਕਰਾ ਰਹੀ ਪਿੰਡਾਂ 'ਚ?
ਉਹ ਤਾਂ ਦੇਖਿਆ ਹੀ ਨਹੀਂ ਕਦੇ ਜੀ, ਤੁਸੀਂ ਵਿਕਾਸ ਦੀ ਗੱਲ ਕਰਦੇ, ਸਾਨੂੰ ਤਾਂ ਕਦੇ ਦੇਖਿਆ ਹੀ ਨਹੀਂ।
2,15,000 ਰੁਪਈਏ ਦੇ ਉੱਤੇ ਸਾਡਾ ਮੈਰਿਜ ਪੈਲੇਸ ਚੜ੍ਹਦਾ ਸੀ, ਜਿਹੜੀ ਇਹਨਾਂ ਵਾਸਤੇ 20,000 ਰੁਪਈਆ, ਸਾਡੇ ਵਾਸਤੇ 40,000 ਰੁਪਈਆ ਫੀਸ ਆ ਉਹਦੀ ਪਿੰਡ ਦੀ ਵਿਆਹ ਦੀ। ਐਡਾ ਵੱਡਾ 1400-1500 ਬੰਦੇ ਦਾ ਉੱਥੇ ਇੰਤਜ਼ਾਮ ਆ, 8 ਬੈੱਡਰੂਮ ਬਣਾਏ ਨੇ ਵੱਡੇ, ਨਾਲ ਅਟੈਚ ਬਾਥਰੂਮ, ਦੋ ਰਸੋਈਆਂ, ਦੋ ਵਿਆਹ ਇਕੱਠੇ ਹੋ ਸਕਦੇ ਨੇ, ਪਰ ਉਹਦੀ ਬੋਲੀ ਚੜ੍ਹਨ ਨਹੀਂ ਦਿੰਦੇ।
ਠੀਕ ਹੈ। ਵੋਟਰਾਂ ਨੂੰ, ਪਿੰਡਾਂ ਨੂੰ ਕੀ ਅਪੀਲ ਹੈ?
ਇਹਨਾਂ ਨੂੰ ਤਾਂ ਅਪੀਲ ਹਰ ਵਾਰੀ ਬਹੁਤ ਸਾਥ ਦਿੰਦੇ ਆ ਸਾਡਾ ਹਰ ਵਾਰੀ। ਹਾਂ, ਦੋ ਵਾਰੀ ਪਹਿਲਾਂ ਵੀ ਬਣ ਚੁੱਕਿਆ, ਤੀਜੀ ਵਾਰੀ।
ਠੀਕ ਹੈ।